ਅਰਸ਼ ਮੁੰਡੀਆਂ, ਹੈਪੀ ਮੁੰਡੀਆਂ, ਪਰਮ ਅਨੰਦਪੁਰ ਕੈਨੇਡਾ, ਕਰਮਜੀਤ ਸਿੰਘ ਕੰਮਾ ਬਲਾਲਾ ਕੈਨੇਡਾ, ਬੱਬੂ ਵਿਦੇਸ਼ਾਂ। ਉਹਨਾਂ ਦੇ ਬਹੁਤ ਭੱਜੇ। ਬਈ ਥੋੜ੍ਹੇ ਜਿਹੇ ਕੈਮਰੇ ਵਾਲੇ ਕੋਲ ਦੋ ਤਿੰਨ ਸਾਥੀ ਖੜ੍ਹੇ, ਪਿੱਛੇ ਨੂੰ ਹੋ ਜਾਓ ਮੇਰਾ ਵੀਰ, ਇੱਕ ਜਣਾ ਹੀ ਖੜ੍ਹੇ ਹੋ। ਹੋ ਜਾਓ, ਹੋ ਜਾਓ ਮੇਰਾ ਵੀਰ ਪਿੱਛੇ ਨੂੰ। ਆ ਗਈ ਭਾਈ। ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਜੋੜੀ ਦਾ। ਜਿਹੜੇ ਪਾਣੀਆਂ 'ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਟਾਈਮ ਹੈ ਗੱਡੀ ਦਾ 22 ਸੈਕਿੰਡ 41 ਪੁਆਇੰਟ ਤੇ। ਮਾਰੋ ਵੱਧ ਕੇ ਤਾੜੀ, ਕਿੱਥੇ ਰੱਖਤਾ ਸਮੇਂ ਨੂੰ ਖੜਕਾ ਕੇ ਬੋਧਾਂ ਨੇ। ਇਹ ਹਰਵਿੰਦਰ ਸਿੰਘ ਸਮਾਣਾ, ਅਵਤਾਰ ਸਿੰਘ ਤਾਰਾ ਦੌਧਰ, ਸੋਨੀ ਸਮਾਣਾ, ਬੱਗਾ ਸਮਾਣਾ ਨਾਲ ਬੋਲ ਭੱਜਿਆ ਜੀ। ਟੀਜੇ ਸ਼ੇਰਗਿੱਲ, ਮੇਜਰ ਸਿੰਘ ਬਿਹਾਲਾ।